ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖੋ ਅਤੇ ਆਪਣੇ ਸ਼ਹਿਰ ਦਾ ਨਾਮ ਵੀ ਲਿਖੋ, ਤਾਂ ਜੋ ਪਤਾ ਲੱਗ ਸਕੇ ਕਿ ਗੁਰੂ ਜੀ ਦੀ ਸਾਖੀ ਕਿੱਥੋਂ ਸੁਣ ਸੁਣੀ ਜਾ ਰਹੀ ਹੈ। ਸੰਗਤ ਜੀ, ਅਸੀਂ ਤੁਹਾਨੂੰ ਇੱਕ ਸਾਖੀ ਸੁਣਾਉਣ ਜਾ ਰਹੇ ਹਾਂ। ਇਹ ਇੱਕ ਸੱਚੀ ਘਟਨਾ ਹੈ, ਇਸ ਨੂੰ ਅੰਤ ਤੱਕ ਸੁਣੋ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਨੇ ਇਹ ਸਾਖੀ ਸੰਗਤ ਨੂੰ ਇੱਕ ਸਤਸੰਗ ਵਿੱਚ ਸੁਣਾਈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਜਦੋਂ ਵੀ ਅਸੀਂ ਸੇਵਾ ਕਰਨ ਜਾਂਦੇ ਹਾਂ ਜਾਂ ਸੇਵਾ ਸ਼ੁਰੂ ਕਰਦੇ ਹਾਂ, ਉਸ ਤੋਂ ਪਹਿਲਾਂ ਅਸੀਂ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਹਾਂ। ਧਿਆਨ ਕੀਤਾ ਜਾਂਦਾ ਹੈ ਕਿ ਮੈਂ ਉਸ ਦੀ ਯਾਦ ਵਿੱਚ ਬੈਠਾ ਹਾਂ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਪੰਜ ਮਿੰਟ ਲਈ ਪ੍ਰਭੂ ਦੀ ਯਾਦ ਵਿੱਚ ਬੈਠੋ ਅਤੇ ਉਹਨਾਂ ਦਾ ਨਾਮ ਯਾਦ ਕਰੋ ਅਤੇ ਉਸ ਤੋਂ ਬਾਅਦ ਹੀ ਸੇਵਾ ਸ਼ੁਰੂ ਕਰੋ। ਸਾਧ ਸੰਗਤ ਜੀ, ਕਿਸੇ ਨੇ ਇਹ ਪੁੱਛਿਆ ਕਿ ਚੰਗੇ ਲੋਕ ਹਮੇਸ਼ਾ ਦੁਖੀ ਕਿਉਂ ਰਹਿੰਦੇ ਹਨ, ਜਦੋਂ ਕਿ ਪਾਪੀ ਅਤੇ ਕਪਟੀ ਆਨੰਦ ਮਾਣਦੇ ਹਨ? ਇਹ ਇੱਕ ਅਜਿਹਾ ਵਿਸ਼ਾ ਹੈ ਜਿਸ ਤੇ ਅਕਸਰ ਚਰਚਾ ਹੁੰਦੀ ਰਹਿੰਦੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅਜਿਹਾ ਹੁੰਦਾ ਹੈ, ਪਰ ਇਸ ਪਿੱਛੇ ਕੁਝ ਡੂੰਘੇ ਕਾਰਨ ਹਨ। ਇੱਕ ਛੋਟੇ ਜਿਹੇ ਨਗਰ ਵਿੱਚ, ਸਾਧ ਸੰਗਤ ਜੀ, ਕਬੀਰ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਕਬੀਰ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਦੇਖ ਕੇ ਦਿਨ ਰਾਤ ਇੱਕ ਹੀ ਸਵਾਲ ਵਿੱਚ ਉਲਝਿਆ ਰਹਿੰਦਾ ਸੀ ਕਿ ਜੋ ਲੋਕ ਦੂਜਿਆਂ ਦੀ ਮਦਦ ਕਰਦੇ ਹਨ ਅਤੇ ਸੱਚਾਈ ਅਤੇ ਇਮਾਨਦਾਰੀ ਦੇ ਮਾਰਗ ਤੇ ਚੱਲਦੇ ਹਨ, ਉਹਨਾਂ ਨਾਲ ਹਮੇਸ਼ਾ ਬੁਰਾ ਕਿਉਂ ਵਾਪਰਦਾ ਹੈ, ਜਦੋਂ ਕਿ ਝੂਠ, ਧੋਖਾ ਅਤੇ ਧੋਖਾਧੜੀ ਵਿੱਚ ਸ਼ਾਮਲ ਹੋਣ ਵਾਲੇ ਅਕਸਰ ਖੁਸ਼ ਅਤੇ ਸਫਲ ਦਿਖਾਈ ਦਿੰਦੇ ਹਨ। ਇਹ ਸਵਾਲ ਕਬੀਰ ਦੇ ਮਨ ਵਿੱਚ ਵਾਰ-ਵਾਰ ਆਇਆ, ਪਰ ਉਸ ਨੂੰ ਕਿਤੇ ਵੀ ਜਵਾਬ ਨਹੀਂ ਮਿਲ ਰਿਹਾ ਸੀ। ਉਹ ਸੋਚਦਾ ਕਿ ਅਜਿਹਾ ਕਿਉਂ ਹੁੰਦਾ ਹੈ ਕਿ ਰੱਬ ਸੱਚਮੁੱਚ ਚੰਗੇ ਲੋਕਾਂ ਨਾਲ ਬੇਇਨਸਾਫੀ ਕਰਦਾ ਹੈ। ਕੁਝ ਦਿਨਾਂ ਬਾਅਦ ਇੱਕ ਪ੍ਰਸਿੱਧ ਵਿਦਵਾਨ ਮਹਾਤਮਾ ਜੀ ਸ਼ਹਿਰ ਵਿੱਚ ਆਏ। ਉਹਨਾਂ ਦੀ ਪੂਰੇ ਸ਼ਹਿਰ ਵਿੱਚ ਗਿਆਨ ਅਤੇ ਉਪਦੇਸ਼ਾਂ ਦੀ ਚਰਚਾ ਹੋ ਰਹੀ ਸੀ। ਕਬੀਰ ਨੇ ਸੋਚਿਆ ਕਿ ਕਿਉਂ ਨਾ ਇਸ ਸਵਾਲ ਦਾ ਜਵਾਬ ਮਹਾਤਮਾ ਜੀ ਤੋਂ ਲਿਆ ਜਾਵੇ। ਅਗਲੀ ਸਵੇਰ ਕਬੀਰ ਮਹਾਤਮਾ ਜੀ ਕੋਲ ਗਏ। ਉਹ ਸ਼ਰਧਾ ਨਾਲ ਉਹਨਾਂ ਦੇ ਪੈਰਾਂ ਤੇ ਝੁਕ ਗਏ ਅਤੇ ਕਿਹਾ, ਹੇ ਗੁਰੂਦੇਵ, ਮੇਰੇ ਮਨ ਵਿੱਚ ਇੱਕ ਹੀ ਸਵਾਲ ਹੈ ਜੋ ਮੈਨੂੰ ਕਈ ਦਿਨਾਂ ਤੋਂ ਪਰੇਸ਼ਾਨ ਕਰ ਰਿਹਾ ਹੈ। ਮੈਂ ਦੇਖਦਾ ਹਾਂ ਕਿ ਜੋ ਲੋਕ ਚੰਗੇ ਕੰਮ ਕਰਦੇ ਹਨ, ਇਮਾਨਦਾਰ ਜ਼ਿੰਦਗੀ ਜਿਉਂਦੇ ਹਨ ਅਤੇ ਦੂਜਿਆਂ ਦੀ ਮਦਦ ਕਰਦੇ ਹਨ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਸਿਰਫ ਦੁੱਖ ਹੀ ਝੱਲਣੇ ਪੈਂਦੇ ਹਨ।
ਜਦੋਂ ਕਿ ਉਹ ਜੋ ਪਖੰਡੀ, ਝੂਠੇ ਹਨ ਅਤੇ ਦੂਜਿਆਂ ਨੂੰ ਨੁਕਸਾਨ ਪਹੁੰਚਾਉਂਦੇ ਹਨ, ਉਹ ਖੁਸ਼ੀ ਅਤੇ ਸਫਲਤਾ ਵਿੱਚ ਰਹਿੰਦੇ ਹਨ। ਇਹ ਇਸ ਤਰ੍ਹਾਂ ਕਿਉਂ ਹੈ? ਮਹਾਤਮਾ ਜੀ ਇਹ ਸੁਣ ਕੇ ਮੁਸਕਰਾਏ ਅਤੇ ਕਿਹਾ, ਪੁੱਤਰ, ਦੁਨੀਆ ਵਿੱਚ ਦੁਨੀਆ ਉਹ ਨਹੀਂ ਹੈ ਜੋ ਦਿਖਾਈ ਦਿੰਦੀ ਹੈ। ਇਹ ਸਮਝਣਾ ਆਸਾਨ ਨਹੀਂ ਹੈ। ਇਹ ਦੁਨੀਆ ਬਹੁਤ ਵੱਡੀ ਅਤੇ ਗੁੰਝਲਦਾਰ ਹੈ। ਜਿੰਨਾ ਤੁਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ, ਇਹ ਓਨਾ ਹੀ ਗੁੰਝਲਦਾਰ ਹੁੰਦੀ ਜਾਂਦੀ ਹੈ। ਪਰ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ ਜੋ ਤੁਹਾਡੀ ਉਲਝਣ ਨੂੰ ਕੁਝ ਹੱਦ ਤੱਕ ਦੂਰ ਕਰ ਸਕਦੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ ਵਿਧਵਾ ਔਰਤ ਸੀ ਜੋ ਆਪਣੀਆਂ ਤਿੰਨ ਜਵਾਨ ਧੀਆਂ ਨਾਲ ਰਹਿੰਦੀ ਸੀ। ਜਦੋਂ ਉਸ ਦੀਆਂ ਬੱਚੀਆਂ ਛੋਟੀਆਂ ਸੀ ਤਾਂ ਉਸ ਦੇ ਪਤੀ ਦੀ ਮੌਤ ਹੋ ਗਈ ਅਤੇ ਉਸ ਦੇ ਬੱਚਿਆਂ ਦੀ ਸਾਰੀ ਜ਼ਿੰਮੇਵਾਰੀ ਉਸ 'ਤੇ ਆ ਪਈ। ਤਿੰਨ ਕੁੜੀਆਂ ਦੀ ਪਰਵਰਿਸ਼ ਕਰਦੇ ਸਮੇਂ ਉਹ ਬਹੁਤ ਪਰੇਸ਼ਾਨ ਸੀ। ਉਹ ਆਪਣੇ ਬੱਚਿਆਂ ਨੂੰ ਇਕੱਲਾ ਛੱਡ ਕੇ ਕਿਤੇ ਵੀ ਕੰਮ ਕਰਨ ਨਹੀਂ ਨਹੀਂ ਕਰ ਸਕਦੀ ਸੀ। ਇਸ ਤੋਂ ਇਲਾਵਾ ਸਮਾਜਿਕ ਤਾਅਨਿਆਂ ਨੇ ਉਸ ਦੀਆਂ ਮੁਸੀਬਤਾਂ ਨੂੰ ਹੋਰ ਵਧਾ ਦਿੱਤਾ। ਉਸ ਔਰਤ ਦਾ ਕੋਈ ਸਹਾਰਾ ਨਹੀਂ ਸੀ। ਉਹ ਆਪਣੀਆਂ ਧੀਆਂ ਦੀ ਦੇਖਭਾਲ ਕਰ ਰਹੀ ਸੀ ਅਤੇ ਨਾਲ ਹੀ ਆਪਣੇ ਪਤੀ ਨੂੰ ਵੀ ਯਾਦ ਕਰ ਰਹੀ ਸੀ। ਲਗਾਤਾਰ ਚਿੰਤਾ ਨੇ ਉਸ ਨੂੰ ਅੰਦਰੋਂ ਕਮਜ਼ੋਰ ਕਰ ਦਿੱਤਾ। ਉਹ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚਦੀ-ਸੋਚਦੀ ਬਿਮਾਰ ਹੋ ਗਈ। ਇੱਕ ਦਿਨ ਅਜਿਹਾ ਆਇਆ ਜਦੋਂ ਉਸ ਦੀ ਸਿਹਤ ਇੰਨੀ ਵਿਗੜ ਗਈ ਕਿ ਉਸ ਦਾ ਅੰਤ ਨੇੜੇ ਆ ਗਿਆ। ਮੌਤ ਦੇ ਸਮੇਂ ਯਮਰਾਜ ਨੇ ਆਪਣੇ ਸੇਵਕ ਚਿੱਤਰਗੁਪਤ ਨੂੰ ਉਸ ਔਰਤ ਦੀ ਜਾਨ ਲੈਣ ਲਈ ਭੇਜਿਆ। ਜਦੋਂ ਚਿੱਤਰਗੁਪਤ ਉੱਥੇ ਪਹੁੰਚਿਆ ਤਾਂ ਉਸ ਨੇ ਦੇਖਿਆ ਕਿ ਉਹ ਬਿਮਾਰ ਪਈ ਸੀ ਅਤੇ ਉਸ ਦੀਆਂ ਤਿੰਨ ਛੋਟੀਆਂ ਧੀਆਂ ਉਸ ਦੇ ਕੋਲ ਬੈਠੀਆਂ ਸਨ ਅਤੇ ਫੁੱਟ-ਫੁੱਟ ਕੇ ਰੋ ਰਹੀਆਂ ਸਨ। ਕੁੜੀਆਂ ਦੀ ਹਾਲਤ ਦੇਖ ਕੇ ਚਿੱਤਰਗੁਪਤ ਦਾ ਦਿਲ ਪਿਘਲ ਗਿਆ। ਉਹ ਸੋਚਣ ਲੱਗਾ, ਜੇ ਮੈਂ ਇਸ ਔਰਤ ਦੀ ਜਾਨ ਲੈ ਲਵਾਂ ਤਾਂ ਇਹਨਾਂ ਮਾਸੂਮ ਕੁੜੀਆਂ ਦਾ ਕੀ ਬਣੇਗਾ? ਉਹਨਾਂ ਦੀ ਦੇਖਭਾਲ ਕੌਣ ਕਰੇਗਾ? ਉਹਨਾਂ ਦਾ ਸਮਰਥਨ ਕੌਣ ਕਰੇਗਾ? ਇਹ ਸੋਚ ਕੇ ਚਿੱਤਰਗੁਪਤ ਦਾ ਮਨ ਬੇਚੈਨ ਹੋ ਗਿਆ। ਕੁਝ ਦੇਰ ਸੋਚਣ ਤੋਂ ਬਾਅਦ ਉਸਨੇ ਫੈਸਲਾ ਕੀਤਾ ਕਿ ਉਹ ਉਸ ਔਰਤ ਦੀ ਜਾਨ ਲਈ ਜਾਨ ਲਏ ਬਿਨਾਂ ਹੀ ਯਮਲੋਕ ਵਾਪਸ ਆ ਜਾਵੇਗਾ। ਜਦੋਂ ਚਿੱਤਰਗੁਪਤ ਯਮਲੋਕ ਪਹੁੰਚੇ ਤਾਂ ਯਮਰਾਜ ਨੇ ਉਸ ਨੂੰ ਪੁੱਛਿਆ, ਚਿੱਤਰਗੁਪਤ, ਤੂੰ ਹਾਲੀ ਖਾਲੀ ਹੱਥ ਕਿਉਂ ਪਰਤਿਆ ਹੈ? ਕੀ ਤੁਸੀਂ ਉਸ ਔਰਤ ਦੀ ਜਾਨ ਲੈਣ ਨਹੀਂ ਗਏ? ਚਿੱਤਰਗੁਪਤ ਨੇ ਆਪਣਾ ਸਿਰ ਝੁਕਾਇਆ ਅਤੇ ਜਵਾਬ ਦਿੱਤਾ, ਹੇ ਪ੍ਰਭੂ, ਕਿਰਪਾ ਕਰਕੇ ਮੈਨੂੰ ਮਾਫ਼ ਕਰੋ। ਮੈਂ ਚਾਹੁੰਦੇ ਹੋਇਆਂ ਵੀ ਔਰਤ ਦੀ ਜਾਨ ਨਹੀਂ ਲੈ ਸਕਿਆ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੈਂ ਦੇਖਿਆ ਕਿ ਉਸ ਦੀਆਂ ਤਿੰਨ ਮਾਸੂਮ ਧੀਆਂ ਉਸ ਦੇ ਸਰੀਰ ਨਾਲ ਚਿੰਬੜੀਆਂ ਰੋ ਰਹੀਆਂ ਸਨ।
ਜੇ ਮੈਂ ਉਸ ਔਰਤ ਦੀ ਜਾਨ ਲੈ ਲਈ ਹੁੰਦੀ ਤਾਂ ਇਹਨਾਂ ਕੁੜੀਆਂ ਦਾ ਕੀ ਹੁੰਦਾ? ਧਰਤੀ ਦੇ ਲੋਕ ਸੁਆਰਥੀ ਅਤੇ ਜ਼ਾਲਮ ਹਨ। ਇਹਨਾਂ ਕੁੜੀਆਂ ਦਾ ਸਮਰਥਨ ਕਰਨ ਲਈ ਕੋਈ ਨਹੀਂ ਆਉਂਦਾ। ਚਿੱਤਰਗੁਪਤ ਨੇ ਆਪਣੀ ਗੱਲ ਜਾਰੀ ਰੱਖੀ ਅਤੇ ਕਿਹਾ, ਹੇ ਯਮਰਾਜ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਉਸ ਵਿਧਵਾ ਔਰਤ ਨੂੰ ਕੁਝ ਸਮੇਂ ਲਈ ਜੀਵਨ ਦਿਓ ਤਾਂ ਜੋ ਉਹ ਆਪਣੀਆਂ ਧੀਆਂ ਦੀ ਪਰਵਰਿਸ਼ ਕਰ ਸਕੇ ਅਤੇ ਉਹਨਾਂ ਨੂੰ ਆਤਮ ਨਿਰਭਰ ਬਣਾ ਸਕੇ। ਇਸ ਤੋਂ ਬਾਅਦ ਤੁਸੀਂ ਉਸ ਦੀ ਜਾਨ ਲੈ ਸਕਦੇ ਹੋ। ਚਿੱਤਰਗੁਪਤ ਦੇ ਅਜਿਹੇ ਸ਼ਬਦ ਸੁਣ ਕੇ ਯਮਰਾਜ ਨੇ ਕਿਹਾ, ਚਿੱਤਰਗੁਪਤ, ਇਸ ਸੰਸਾਰ ਦੇ ਸਾਰੇ ਜੀਵ ਇੱਕ ਨਿਸ਼ਚਿਤ ਸਮੇਂ ਤੇ ਮਰਦੇ ਹਨ। ਨਾ ਤਾਂ ਕੋਈ ਕਿਸੇ ਦੀ ਉਮਰ ਘਟਾ ਸਕਦਾ ਹੈ ਅਤੇ ਨਾ ਹੀ ਕੋਈ ਵਧਾ ਸਕਦਾ ਹੈ। ਨਾ ਤਾਂ ਤੁਸੀਂ ਕਿਸੇ ਨੂੰ ਜਾਨ ਦੇ ਸਕਦੇ ਹੋ ਅਤੇ ਨਾ ਹੀ ਸਮੇਂ ਤੋਂ ਪਹਿਲਾਂ ਕਿਸੇ ਦੀ ਜਾਨ ਲੈ ਸਕਦੇ ਹੋ। ਜੋ ਵੀ ਇਨਸਾਨ ਦੀ ਕਿਸਮਤ ਵਿੱਚ ਲਿਖਿਆ ਹੁੰਦਾ ਹੈ, ਉਹ ਸਹੀ ਸਮੇਂ ਤੇ ਹੁੰਦਾ ਹੈ। ਤੁਸੀਂ ਸ੍ਰਿਸ਼ਟੀ ਦੇ ਨਿਯਮਾਂ ਦੀ ਉਲੰਘਣਾ ਕੀਤੀ ਹੈ, ਜੋ ਕਿ ਇੱਕ ਗੰਭੀਰ ਅਪਰਾਧ ਹੈ। ਤੁਹਾਨੂੰ ਇਸ ਦੀ ਸਜ਼ਾ ਜ਼ਰੂਰ ਭੁਗਤਣੀ ਪਵੇਗੀ। ਇਹ ਸੁਣ ਕੇ ਚਿੱਤਰਗੁਪਤ ਨੇ ਆਪਣੇ ਹੱਥ ਜੋੜ ਕੇ ਯਮਰਾਜ ਨੂੰ ਪੁੱਛਿਆ, ਹੇ ਪ੍ਰਭੂ, ਕਿਰਪਾ ਕਰਕੇ ਮੇਰਾ ਅਪਰਾਧ ਮਾਫ਼ ਕਰ ਦਿਓ, ਪਰ ਮੈਂ ਕਦੋਂ ਅਤੇ ਕਿਵੇਂ ਬਚਾਂਗਾ? ਯਮਰਾਜ ਨੇ ਗੰਭੀਰ ਸੁਰ ਵਿੱਚ ਕਿਹਾ ਕਿ ਹੁਣ ਤੂੰ ਧਰਤੀ ਉੱਤੇ ਮਨੁੱਖੀ ਰੂਪ ਵਿੱਚ ਜਨਮ ਲਵੇਂਗਾ ਅਤੇ ਤੈਨੂੰ ਇਸ ਅਪਰਾਧ ਦੀ ਸਜ਼ਾ ਭੁਗਤਣੀ ਪਵੇਗੀ। ਜਦੋਂ ਤੂੰ ਉੱਥੇ ਜਾਏਂਗਾ ਅਤੇ ਆਪਣੀ ਮੂਰਖਤਾ ਤੇ ਤਿੰਨ ਵਾਰ ਉੱਚੀ-ਉੱਚੀ ਹੱਸੇਂਗਾ, ਤਾਂ ਹੀ ਤੂੰ ਬਚ ਸਕੇਂਗਾ। ਇਹ ਕਹਿ ਕੇ ਯਮਰਾਜ ਨੇ ਚਿੱਤਰਗੁਪਤ ਨੂੰ ਧਰਤੀ ਤੇ ਧੱਕਾ ਦਿੱਤਾ। ਚਿੱਤਰਗੁਪਤ ਨੇ ਆਪਣੇ ਆਪ ਨੂੰ ਧਰਤੀ ਤੇ ਨੰਗਾ ਪਾਇਆ। ਨਾਸ਼ਵਾਨ ਸੰਸਾਰ ਦੇ ਨਿਯਮਾਂ ਅਨੁਸਾਰ ਜਦੋਂ ਮਨੁੱਖ ਪੈਦਾ ਹੁੰਦਾ ਹੈ, ਉਹ ਬਿਨਾਂ ਕੱਪੜਿਆਂ ਦੇ ਹੁੰਦਾ ਹੈ। ਉਹ ਸੜਕ ਦੇ ਕਿਨਾਰੇ ਪਿਆ ਸੀ, ਠੰਡ ਨਾਲ ਕੰਬ ਰਿਹਾ ਸੀ। ਉਸੇ ਪਲ ਇੱਕ ਮੋਚੀ ਉੱਥੋਂ ਲੰਘ ਰਿਹਾ ਸੀ। ਉਹ ਆਪਣੇ ਬੱਚਿਆਂ ਨੂੰ ਠੰਡ ਤੋਂ ਬਚਾਉਣ ਲਈ ਕੱਪੜੇ ਖਰੀਦਣ ਗਿਆ ਸੀ। ਰਸਤੇ ਵਿੱਚ ਉਸ ਨੇ ਇੱਕ ਨੰਗੇ ਆਦਮੀ ਨੂੰ ਠੰਡ ਵਿੱਚ ਕੰਬਦੇ ਦੇਖਿਆ ਅਤੇ ਉਸ ਨੂੰ ਉਸ ਤੇ ਤਰਸ ਆਇਆ। ਆਪਣੇ ਬੱਚਿਆਂ ਲਈ ਕੱਪੜੇ ਖਰੀਦਣ ਦੀ ਬਜਾਏ ਉਸ ਨੇ ਉਸ ਵਿਅਕਤੀ ਲਈ ਕੱਪੜੇ ਅਤੇ ਕੰਬਲ ਖਰੀਦੇ। ਚਿੱਤਰਗੁਪਤ ਨੂੰ ਕੱਪੜੇ ਦਿੰਦੇ ਹੋਏ ਮੋਚੀ ਨੇ ਕਿਹਾ, ਭਰਾ, ਜੇ ਤੂੰ ਇਸੇ ਤਰ੍ਹਾਂ ਠੰਡ ਵਿੱਚ ਪਿਆ ਰਿਹਾ ਤਾਂ ਬਚ ਨਹੀਂ ਸਕੇਂਗਾ। ਇਹ ਕੱਪੜੇ ਅਤੇ ਕੰਬਲ ਲੈ ਜਾ। ਚਿੱਤਰਗੁਪਤ ਨੇ ਸ਼ੁਕਰਗੁਜ਼ਾਰ ਹੋ ਕੇ ਕਿਹਾ, ਹੇ ਭਰਾ, ਤੁਸੀਂ ਮੇਰੇ ਤੇ ਇੰਨਾ ਵੱਡਾ ਉਪਕਾਰ ਕੀਤਾ ਹੈ, ਪਰ ਮੇਰੇ ਕੋਲ ਨਾ ਤਾਂ ਪਰਿਵਾਰ ਹੈ, ਨਾ ਘਰ ਹੈ ਅਤੇ ਨਾ ਹੀ ਖਾਣ-ਪੀਣ ਦਾ ਕੋਈ ਸਾਧਨ ਹੈ। ਹੁਣ ਮੈਂ ਕਿੱਥੇ ਜਾਵਾਂ? ਮੋਚੀ ਨੇ ਕਿਹਾ, ਭਰਾ, ਜੇ ਅਜਿਹਾ ਹੈ ਤਾਂ ਮੇਰੇ ਨਾਲ ਚੱਲ। ਮੈਂ ਤੁਹਾਡੇ ਲਈ ਖਾਣਾ ਅਤੇ ਕੰਮ ਦਾ ਪ੍ਰਬੰਧ ਕਰਾਂਗਾ। ਮੋਚੀ ਚਿੱਤਰਗੁਪਤ ਨੂੰ ਆਪਣੇ ਨਾਲ ਘਰ ਲੈ ਗਿਆ। ਪਰ ਜਿਵੇਂ ਹੀ ਜੀ ਉਹ ਘਰ ਪਹੁੰਚੇ, ਉਹਨਾਂ ਦੀ ਪਤਨੀ ਨੇ ਦੇਖਿਆ ਕਿ ਉਹ ਕੱਪੜੇ ਲੈਣ ਗਿਆ ਸੀ, ਪਰ ਕੱਪੜੇ ਨਹੀਂ ਲਿਆਇਆ। ਇਸ ਦੇ ਉਲਟ ਉਹ ਇੱਕ ਅਜਨਬੀ ਨੂੰ ਘਰ ਲੈ ਆਇਆ ਹੈ। ਇਹ ਦੇਖ ਕੇ ਉਸ ਦੀ ਪਤਨੀ ਗੁੱਸੇ ਵਿੱਚ ਆ ਗਈ।
ਪਤਨੀ ਗੁੱਸੇ ਵਿੱਚ ਚੀਕ ਪਈ, "ਤੂੰ ਬੱਚਿਆਂ ਲਈ ਕੱਪੜੇ ਲੈਣ ਗਿਆ ਸੀ ਅਤੇ ਵਾਪਸ ਕੀ ਲਿਆਇਆ? ਇੱਕ ਅਜਨਬੀ! ਤੈਨੂੰ ਪਰਿਵਾਰ ਦੀ ਪਰਵਾਹ ਹੈ ਜਾਂ ਨਹੀਂ? ਅਸੀਂ ਕਿਸੇ ਤਰ੍ਹਾਂ ਬਚਣ ਦਾ ਪ੍ਰਬੰਧ ਕਰ ਰਹੇ ਹਾਂ ਅਤੇ ਹੁਣ ਤੂੰ ਇਸ ਨੂੰ ਘਰ ਲੈ ਆਇਆ ਹੈ।" ਪਤਨੀ ਦੇ ਇਹ ਸ਼ਬਦ ਸੁਣ ਕੇ ਘਰ ਦਾ ਮਾਹੌਲ ਗਰਮ ਹੋ ਗਿਆ। ਉਹ ਮੋਚੀ ਨਾਲ ਲੜਨ ਲੱਗ ਪਈ ਅਤੇ ਉਸ ਨੂੰ ਗਾਲ੍ਹਾਂ ਕੱਢਣ ਲੱਗ ਪਈ। ਇਹ ਦੇਖ ਕੇ ਚਿੱਤਰਗੁਪਤ ਉੱਚੀ-ਉੱਚੀ ਹੱਸਣ ਲੱਗਾ। ਚਿੱਤਰਗੁਪਤ ਨੂੰ ਹੱਸਦੇ ਦੇਖ ਕੇ ਮੋਚੀ ਨੇ ਹੈਰਾਨੀ ਨਾਲ ਪੁੱਛਿਆ, "ਭਰਾ, ਤੂੰ ਕਿਉਂ ਹੱਸ ਰਿਹਾ ਹੈ? ਤੁਸੀਂ ਅਜਿਹਾ ਕੀ ਦੇਖਿਆ?" ਚਿੱਤਰਗੁਪਤ ਨੇ ਮੁਸਕਰਾਉਂਦੇ ਹੋਏ ਕਿਹਾ, "ਭਰਾ, ਮੈਂ ਹੁਣੇ ਆਪਣੇ ਹਾਸੇ ਦਾ ਰਾਜ਼ ਨਹੀਂ ਦੱਸ ਸਕਦਾ। ਸਮਾਂ ਆਉਣ 'ਤੇ ਮੈਂ ਤੁਹਾਨੂੰ ਸਭ ਕੁਝ ਦੱਸਾਂਗਾ।" ਇਸ ਤੋਂ ਬਾਅਦ ਚਿੱਤਰਗੁਪਤ ਮੋਚੀ ਦੇ ਘਰ ਰਹਿਣ ਲੱਗ ਪਿਆ ਅਤੇ ਮੋਚੀ ਦਾ ਸਾਰਾ ਕੰਮ ਸਿੱਖ ਲਿਆ। ਉਸ ਨੇ ਸੁੰਦਰ ਜੁੱਤੇ ਬਣਾਉਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਮੋਚੀ ਦੇ ਜੁੱਤੇ ਪੂਰੇ ਰਾਜ ਵਿੱਚ ਮਸ਼ਹੂਰ ਹੋ ਗਏ। ਵੱਡੇ-ਵੱਡੇ ਰਾਜੇ ਮਹਾਰਾਜੇ ਵੀ ਉਸ ਦੇ ਜੁੱਤੇ ਖਰੀਦਣ ਆਉਣ ਲੱਗ ਪਏ। ਮੋਚੀ ਦੀ ਕਿਸਮਤ ਇੰਨੀ ਚਮਕ ਗਈ ਕਿ ਉਸ ਦੇ ਘਰ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਰਹੀ। ਇੱਕ ਦਿਨ ਰਾਜੇ ਦਾ ਇੱਕ ਸਿਪਾਹੀ ਮੋਚੀ ਕੋਲ ਇੱਕ ਕੀਮਤੀ ਚਮੜਾ ਲੈ ਕੇ ਆਇਆ ਅਤੇ ਕਿਹਾ, "ਸੁਣ ਮੋਚੀ, ਸਾਡਾ ਰਾਜਾ ਇਸ ਚਮੜੇ ਦੇ ਬਣੇ ਜੁੱਤੇ ਪਹਿਨਣਾ ਚਾਹੁੰਦਾ ਹੈ। ਇਹ ਚਮੜਾ ਬਹੁਤ ਕੀਮਤੀ ਹੈ। ਇਸ ਤੋਂ ਵਧੀਆ ਜੁੱਤੇ ਬਣਾਉਣਾ ਯਕੀਨੀ ਬਣਾਓ। ਇਹ ਬੁਰਾ ਨਹੀਂ ਹੋਣਾ ਚਾਹੀਦਾ।" ਸਿਪਾਹੀ ਨੇ ਚਮੜਾ ਦਿੱਤਾ ਅਤੇ ਚਲਾ ਗਿਆ। ਮੋਚੀ ਨੇ ਚਿੱਤਰਗੁਪਤ ਨੂੰ ਸਮਝਾਇਆ, "ਦੇਖ, ਇਹ ਮਹਾਰਾਜੇ ਦੇ ਜੁੱਤੇ ਹਨ। ਇਸ ਵਿੱਚ ਕੋਈ ਗਲਤੀ ਨਾ ਕਰੀਂ। ਇਸ ਚਮੜੇ ਤੋਂ ਸਿਰਫ਼ ਜੁੱਤੇ ਬਣਾਓ। ਜੇ ਅਸੀਂ ਚੱਪਲਾਂ ਬਣਾਈਆਂ ਤਾਂ ਰਾਜਾ ਬਹੁਤ ਗੁੱਸੇ ਹੋਵੇਗਾ ਅਤੇ ਸਾਨੂੰ ਸਖ਼ਤ ਸਜ਼ਾ ਮਿਲੇਗੀ।" ਮੋਚੀ ਦੇ ਵਾਰ-ਵਾਰ ਸਮਝਾਉਣ ਦੇ ਬਾਵਜੂਦ ਚਿੱਤਰਗੁਪਤ ਨੇ ਜਾਣ-ਬੁੱਝ ਕੇ ਉਸ ਚਮੜੇ ਤੋਂ ਚੱਪਲਾਂ ਬਣਾਈਆਂ। ਜਦੋਂ ਮੋਚੀ ਨੇ ਚੱਪਲਾਂ ਵੇਖੀਆਂ ਤਾਂ ਉਹ ਚਿੱਤਰਗੁਪਤ 'ਤੇ ਚੀਕਿਆ, "ਤੁਸੀਂ ਕੀ ਕੀਤਾ? ਮੈਂ ਤੁਹਾਨੂੰ ਵਾਰ-ਵਾਰ ਕਿਹਾ ਸੀ ਕਿ ਇਸ ਤੋਂ ਸਿਰਫ਼ ਜੁੱਤੇ ਬਣਾਉਣੇ ਹਨ, ਪਰ ਤੂੰ ਚੱਪਲਾਂ ਬਣਾ ਲਈਆਂ। ਹੁਣ ਰਾਜਾ ਸਾਨੂੰ ਨਹੀਂ ਛੱਡੇਗਾ। ਸਾਡਾ ਸਾਰਾ ਪਰਿਵਾਰ ਮਾਰ ਦਿੱਤਾ ਜਾਵੇਗਾ।" ਮੋਚੀ ਦੇ ਗੁੱਸੇ ਨੂੰ ਦੇਖ ਕੇ ਚਿੱਤਰਗੁਪਤ ਉੱਚੀ-ਉੱਚੀ ਹੱਸਣ ਲੱਗਾ। ਇਹ ਦੇਖ ਕੇ ਮੋਚੀ ਗੁੱਸੇ ਨਾਲ ਬੋਲਿਆ, "ਓਏ ਮੂਰਖ ਬੰਦੇ, ਤੂੰ ਸਾਰਾ ਕੰਮ ਵਿਗਾੜ ਦਿੱਤਾ ਹੈ ਅਤੇ ਹੁਣ ਤੂੰ ਹੱਸ ਰਿਹਾ ਹੈ।" ਚਿੱਤਰਗੁਪਤ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਦੇਖੋ, ਰਾਜੇ ਦਾ ਸਿਪਾਹੀ ਜੁੱਤੀਆਂ ਲੈਣ ਆ ਰਿਹਾ ਹੈ।" ਇਹ ਸੁਣ ਕੇ ਮੋਚੀ ਹੈਰਾਨ ਰਹਿ ਗਿਆ। ਸਿਪਾਹੀ ਦੇ ਨੇੜੇ ਆਉਂਦੇ ਹੀ ਮੋਚੀ ਦੇ ਹੱਥ-ਪੈਰ ਕੰਬਣ ਲੱਗ ਪਏ। ਜਿਵੇਂ ਹੀ ਸਿਪਾਹੀ ਨੇੜੇ ਆਇਆ, ਉਸ ਨੇ ਕਿਹਾ, "ਹੇ ਮੋਚੀ, ਉਸ ਚਮੜੇ ਦੀਆਂ ਜੁੱਤੀਆਂ ਨਾ ਬਣਾ ਜੋ ਮੈਂ ਤੈਨੂੰ ਕੱਲ੍ਹ ਦਿੱਤਾ ਸੀ। ਮਹਾਰਾਜਾ ਇੱਕ ਅਕਾਲ ਚਲਾਣਾ ਕਰ ਗਏ ਹਨ। ਇੱਥੇ ਪਰੰਪਰਾ ਹੈ ਕਿ ਅੰਤਿਮ ਸੰਸਕਾਰ ਵਿੱਚ ਮਰਨ ਵਾਲੇ ਵਿਅਕਤੀ ਨੂੰ ਚਮੜੇ ਦੀਆਂ ਚੱਪਲਾਂ ਪਹਿਨਾਈਆਂ ਜਾਂਦੀਆਂ ਹਨ। ਇਸ ਲਈ ਮੇਰੇ ਲਈ ਚੱਪਲਾਂ ਬਣਾ।" ਸਿਪਾਹੀ ਦੀ ਇਹ ਗੱਲ ਸੁਣ ਕੇ ਮੋਚੀ ਨੂੰ ਇੰਜ ਲੱਗਾ ਜਿਵੇਂ ਕਿਸੇ ਮੁਰਦੇ ਸਰੀਰ ਵਿੱਚ ਜਾਨ ਵਾਪਸ ਆ ਗਈ ਹੋਵੇ।
ਸੋਟੀ ਉਸ ਦੇ ਹੱਥੋਂ ਫਿਸਲ ਗਈ ਅਤੇ ਜ਼ਮੀਨ 'ਤੇ ਡਿੱਗ ਪਈ। ਉਸ ਨੇ ਚਿੱਤਰਗੁਪਤ ਦੇ ਪੈਰ ਫੜੇ ਅਤੇ ਮਾਫ਼ੀ ਮੰਗੀ, "ਭਰਾ, ਤੁਸੀਂ ਮੇਰੀ ਜਾਨ ਬਚਾਈ, ਮਾਫ਼ ਕਰਨਾ।" ਮੋਚੀ ਦੀ ਇਸ ਹਰਕਤ ਨੂੰ ਦੇਖ ਕੇ ਚਿੱਤਰਗੁਪਤ ਉੱਚੀ-ਉੱਚੀ ਹੱਸ ਰਿਹਾ ਸੀ। ਮੋਚੀ ਨੇ ਪੁੱਛਿਆ, "ਓਏ ਭਰਾ, ਹੁਣ ਤੂੰ ਕਿਉਂ ਹੱਸ ਰਿਹਾ ਹੈ?" ਚਿੱਤਰਗੁਪਤ ਨੇ ਮੁਸਕਰਾਉਂਦੇ ਹੋਏ ਕਿਹਾ, "ਮੋਚੀ ਭਰਾ, ਜਦੋਂ ਸਮਾਂ ਆਵੇਗਾ ਮੈਂ ਤੁਹਾਨੂੰ ਆਪਣੇ ਹਾਸੇ ਦਾ ਕਾਰਨ ਜ਼ਰੂਰ ਦੱਸਾਂਗਾ।" ਅਗਲੇ ਦਿਨ ਜਦ ਤਿੰਨ ਕੁੜੀਆਂ ਇੱਕ ਬੁੱਢੀ ਔਰਤ ਨਾਲ ਮੋਚੀ ਦੀ ਦੁਕਾਨ 'ਤੇ ਆਈਆਂ। ਉਹ ਤਿੰਨੋਂ ਕੁੜੀਆਂ ਆਪਣੇ ਵਿਆਹ ਲਈ ਜੁੱਤੀਆਂ ਦਾ ਨਾਪ ਲੈਣ ਆਈਆਂ ਸੀ। ਚਿੱਤਰਗੁਪਤ ਨੇ ਕੁੜੀਆਂ ਨੂੰ ਦੇਖਦੇ ਹੀ ਪਛਾਣ ਲਿਆ। ਉਸ ਨੇ ਆਪਣੇ ਆਪ ਵਿੱਚ ਸੋਚਿਆ, ਇਹ ਉਹੀ ਕੁੜੀਆਂ ਹਨ ਜਿਨ੍ਹਾਂ ਦੀ ਮਾਂ ਦੀ ਜਾਨ ਮੈਂ ਉਸ ਸਮੇਂ ਨਹੀਂ ਲਈ, ਇਸ ਲਈ ਮੈਂ ਇੱਥੇ ਸਜ਼ਾ ਭੁਗਤ ਰਿਹਾ ਹਾਂ। ਪਰ ਹੁਣ ਇਹ ਵੱਡੀਆਂ ਹੋ ਗਈਆਂ ਹਨ ਅਤੇ ਸੁੰਦਰ ਵੀ ਹੋ ਗਈਆਂ ਹਨ। ਇਹ ਇੱਕ ਚੰਗੇ ਪਰਿਵਾਰ ਤੋਂ ਲੱਗਦੀਆਂ ਹਨ। ਫਿਰ ਚਿੱਤਰਗੁਪਤ ਨੇ ਬੁੱਢੀ ਔਰਤ ਨੂੰ ਪੁੱਛਿਆ, "ਮਾਂ, ਇਹ ਤਿੰਨ ਕੁੜੀਆਂ ਕੌਣ ਹਨ?" ਬੁੱਢੀ ਔਰਤ ਨੇ ਕਿਹਾ, "ਪੁੱਤਰ, ਇਹਨਾਂ ਦੀ ਮਾਂ ਬਚਪਨ ਵਿੱਚ ਹੀ ਗੁਜ਼ਰ ਗਈ ਸੀ। ਇਹਨਾਂ ਦਾ ਕੋਈ ਸਹਾਰਾ ਨਹੀਂ ਸੀ। ਇਸ ਲਈ ਮੈਂ ਇਹਨਾਂ ਨੂੰ ਆਪਣੇ ਕੋਲ ਰੱਖਿਆ। ਮੇਰੇ ਕੋਲ ਕਰੋੜਾਂ ਦੀ ਦੌਲਤ ਹੈ, ਪਰ ਬਦਕਿਸਮਤੀ ਨਾਲ ਮੇਰੇ ਕੋਲ ਆਪਣਾ ਕੋਈ ਨਹੀਂ ਹੈ। ਇਸ ਲਈ ਮੈਂ ਇਹਨਾਂ ਨੂੰ ਪੜ੍ਹਾਇਆ ਅਤੇ ਹੁਣ ਮੈਂ ਇਹਨਾਂ ਦਾ ਵਿਆਹ ਇੱਕ ਉੱਚ ਸ਼੍ਰੇਣੀ ਦੇ ਪਰਿਵਾਰ ਵਿੱਚ ਕਰਨ ਜਾ ਰਹੀ ਹਾਂ। ਇਹ ਸੁਣ ਕੇ ਚਿੱਤਰਗੁਪਤ ਸੋਚਣ ਲੱਗਾ ਕਿ ਪਰਮਾਤਮਾ ਜੋ ਵੀ ਕਰਦਾ ਹੈ, ਉਹ ਚੰਗਾ ਹੀ ਹੁੰਦਾ ਹੈ। ਜੇਕਰ ਉਹਨਾਂ ਦੀ ਮਾਂ ਉਸ ਸਮੇਂ ਨਾ ਮਰਦੀ ਤਾਂ ਤਿੰਨੋਂ ਹੀ ਆਪਣੀ ਜ਼ਿੰਦਗੀ ਗਰੀਬੀ ਵਿੱਚ ਅਤੇ ਭੁੱਖਮਾਰੀ ਵਿੱਚ ਬਿਤਾਉਂਦੀਆਂ, ਪਰ ਅੱਜ ਇਸ ਬੁੱਢੀ ਔਰਤ ਨੇ ਉਹਨਾਂ ਨੂੰ ਕਰੋੜਪਤੀ ਬਣਾ ਦਿੱਤਾ ਹੈ ਅਤੇ ਉਹਨਾਂ ਦੇ ਵਿਆਹ ਵੀ ਵੱਡੇ ਘਰਾਂ ਵਿੱਚ ਹੋਣ ਜਾ ਰਹੇ ਹਨ। ਸੱਚਮੁੱਚ ਪਰਮਾਤਮਾ ਦੀ ਯੋਜਨਾ ਮਨੁੱਖ ਦੀ ਯੋਜਨਾ ਨਾਲੋਂ ਕਿਤੇ ਬਿਹਤਰ ਹੈ। ਇਹ ਸੋਚ ਕੇ ਚਿੱਤਰਗੁਪਤ ਆਪਣੀ ਤੀਜੀ ਮੂਰਖਤਾ 'ਤੇ ਉੱਚੀ-ਉੱਚੀ ਹੱਸਣ ਲੱਗਾ। ਮੋਚੀ ਨੇ ਪੁੱਛਿਆ, "ਹੇ ਭਰਾ, ਹੁਣ ਤੂੰ ਕਿਉਂ ਹੱਸ ਰਿਹਾ ਹੈ? ਕਿਰਪਾ ਕਰਕੇ ਮੈਨੂੰ ਆਪਣੇ ਹਾਸੇ ਦਾ ਰਾਜ਼ ਦੱਸ।" ਚਿੱਤਰਗੁਪਤ ਨੇ ਕਿਹਾ, "ਹੇ ਭਰਾ, ਮੈਂ ਤੁਹਾਨੂੰ ਆਪਣੇ ਹਾਸੇ ਦਾ ਕਾਰਨ ਦੱਸਦਾ ਹਾਂ। ਮੈਂ ਚਿੱਤਰਗੁਪਤ ਹਾਂ। ਜਦੋਂ ਇਹ ਤਿੰਨੋਂ ਕੁੜੀਆਂ ਛੋਟੀਆਂ ਸਨ ਤਾਂ ਉਹਨਾਂ ਦੀ ਮਾਂ ਮਰਨ ਕਿਨਾਰੇ ਸੀ, ਪਰ ਇਹਨਾਂ ਮਾਸੂਮ ਕੁੜੀਆਂ 'ਤੇ ਤਰਸ ਖਾ ਕੇ ਮੈਂ ਉਹਨਾਂ ਦੀ ਮਾਂ ਦੀ ਜਾਨ ਨਹੀਂ ਲਈ। ਇਸੇ ਕਾਰਨ ਯਮਰਾਜ ਨੇ ਮੈਨੂੰ ਸਰਾਪ ਦਿੱਤਾ ਅਤੇ ਮੈਨੂੰ ਧਰਤੀ 'ਤੇ ਭੇਜ ਦਿੱਤਾ। ਮੈਂ ਸੜਕ ਕਿਨਾਰੇ ਨੰਗਾ ਪਿਆ ਸੀ। ਫਿਰ ਤੁਸੀਂ ਮੈਨੂੰ ਆਪਣੇ ਘਰ ਬੁਲਾਇਆ। ਜਦੋਂ ਤੁਸੀਂ ਘਰ ਪਹੁੰਚੇ ਤਾਂ ਤੁਹਾਡੀ ਪਤਨੀ ਨੇ ਤੁਹਾਨੂੰ ਬਹੁਤ ਝਿੜਕਿਆ। ਉਹ ਗੁੱਸੇ ਸੀ ਕਿ ਤੁਸੀਂ ਆਪਣੇ ਬੱਚਿਆਂ ਦੇ ਕੱਪੜਿਆਂ ਦੇ ਪੈਸੇ ਨਾਲ ਮੇਰੇ ਲਈ ਕੰਬਲ ਅਤੇ ਕੱਪੜੇ ਖਰੀਦੇ ਸਨ। ਫਿਰ ਮੈਂ ਪਹਿਲੀ ਵਾਰੀ ਤੁਹਾਡੀ ਪਤਨੀ ਦੀ ਮੂਰਖਤਾ 'ਤੇ ਹੱਸ ਪਿਆ। ਉਹ ਪੈਸੇ ਗੁਆਉਣ ਦਾ ਦੁੱਖ ਮਹਿਸੂਸ ਕਰ ਰਹੀ ਸੀ, ਪਰ ਉਸ ਨੂੰ ਇਹ ਨਹੀਂ ਸਮਝ ਆਇਆ ਕਿ ਸਾਡੀ ਮਦਦ ਨਾਲ ਤੁਹਾਡੇ ਘਰ ਦੀ ਕਿਸਮਤ ਬਦਲਣ ਵਾਲੀ ਹੈ।
ਦੂਜੀ ਵਾਰ ਮੈਂ ਤੁਹਾਡੀ ਮੂਰਖਤਾ ਤੇ ਹੱਸ ਪਿਆ, ਜਦੋਂ ਤੁਸੀਂ ਮੈਨੂੰ ਰਾਜੇ ਲਈ ਜੁੱਤੀਆਂ ਦੀ ਬਜਾਏ ਚੱਪਲਾਂ ਬਣਾਉਣ ਲਈ ਝਿੜਕ ਰਹੇ ਸੀ। ਤੁਹਾਨੂੰ ਸਿਰਫ਼ ਰਾਜੇ ਦੇ ਜੁੱਤੀਆਂ ਦੀ ਚਿੰਤਾ ਸੀ, ਪਰ ਤੁਹਾਨੂੰ ਨਹੀਂ ਪਤਾ ਸੀ ਕਿ ਰਾਜੇ ਨਾਲ ਕੀ ਹੋਇਆ ਸੀ। ਸਾਰੇ ਸ਼ਹਿਰ ਨੂੰ ਪਤਾ ਲੱਗ ਗਿਆ ਸੀ ਕਿ ਰਾਜਾ ਮਰ ਗਿਆ ਹੈ, ਪਰ ਤੁਹਾਡਾ ਧਿਆਨ ਸਿਰਫ਼ ਰਾਜੇ ਦੇ ਜੁੱਤੀਆਂ ਤੇ ਸੀ। ਅਸੀਂ ਇਹ ਦੇਖ ਕੇ ਹੱਸ ਪਏ ਕਿ ਸਾਡੇ ਸਾਹਮਣੇ ਕੀ ਹੁੰਦਾ ਹੈ, ਪਰ ਅਸੀਂ ਉਹਨਾਂ ਘਟਨਾਵਾਂ ਨੂੰ ਨਹੀਂ ਦੇਖ ਸਕਦੇ ਜੋ ਭਵਿੱਖ ਵਿੱਚ ਹੋਣ ਵਾਲੀਆਂ ਹਨ। ਕਈ ਵਾਰ ਪਰਮਾਤਮਾ ਸਾਡੇ ਨਾਲ ਅਜਿਹੇ ਕੰਮ ਕਰਦਾ ਹੈ ਜੋ ਪਹਿਲੀ ਨਜ਼ਰ ਵਿੱਚ ਮਾੜੇ ਲੱਗਦੇ ਹਨ, ਪਰ ਉਹਨਾਂ ਦੇ ਨਤੀਜੇ ਸਾਡੇ ਲਈ ਚੰਗੇ ਹੁੰਦੇ ਹਨ। ਜਦੋਂ ਅਸੀਂ ਕਿਸੇ ਬੁਰੇ ਵਿਅਕਤੀ ਨੂੰ ਦੇਖਦੇ ਹਾਂ ਤਾਂ ਅਕਸਰ ਪਰਮਾਤਮਾ ਨੂੰ ਦੋਸ਼ੀ ਠਹਿਰਾਉਣਾ ਸੁਭਾਵਿਕ ਲੱਗਦਾ ਹੈ, ਪਰ ਅਸੀਂ ਭਵਿੱਖ ਵਿੱਚ ਸਾਡੇ ਨਾਲ ਹੋਣ ਵਾਲਾ ਚੰਗਾ ਨਹੀਂ ਦੇਖ ਸਕਦੇ। ਕਈ ਵਾਰ ਸਾਡੇ ਨਾਲ ਚੰਗੀਆਂ ਗੱਲਾਂ ਵਾਪਰਦੀਆਂ ਹਨ, ਪਰ ਭਵਿੱਖ ਵਿੱਚ ਇਸ ਦੇ ਮਾੜੇ ਨਤੀਜੇ ਵੀ ਹੋ ਸਕਦੇ ਹਨ। ਹਰ ਘਟਨਾ ਦੇ ਚੰਗੇ ਅਤੇ ਮਾੜੇ ਦੋਵੇਂ ਨਤੀਜੇ ਜੁੜੇ ਹੁੰਦੇ ਹਨ। ਸਾਨੂੰ ਹਰ ਸਥਿਤੀ ਨੂੰ ਸਮੇਂ ਦੀ ਗੱਲ ਸਮਝ ਕੇ ਸਵੀਕਾਰ ਕਰਨਾ ਚਾਹੀਦਾ ਹੈ। ਪਰਮਾਤਮਾ ਜੋ ਵੀ ਕਰਦਾ ਹੈ, ਉਸ ਦੇ ਪਿੱਛੇ ਉਸ ਦੀ ਭਲਾਈ ਦੀ ਇੱਕ ਯੋਜਨਾ ਹੁੰਦੀ ਹੈ। ਸਾਧ ਸੰਗਤ ਜੀ, ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਚੰਗੇ ਲੋਕ ਅਕਸਰ ਦੁਖੀ ਕਿਉਂ ਰਹਿੰਦੇ ਹਨ। ਦੋਸਤੋ, ਚੰਗੇ ਲੋਕਾਂ ਨਾਲ ਬੁਰੀਆਂ ਘਟਨਾਵਾਂ ਇਸ ਲਈ ਵਾਪਰਦੀਆਂ ਹਨ ਕਿਉਂਕਿ ਉਹਨਾਂ ਦੇ ਜੀਵਨ ਵਿੱਚ ਬਾਅਦ ਵਿੱਚ ਕੁਝ ਵੱਡਾ ਅਤੇ ਚੰਗਾ ਹੋਣ ਵਾਲਾ ਹੁੰਦਾ ਹੈ। ਜਦੋਂ ਕਿਸੇ ਮਨੁੱਖ ਨਾਲ ਕੁਝ ਬੁਰਾ ਵਾਪਰਦਾ ਹੈ ਤਾਂ ਪਰਮਾਤਮਾ ਦੀ ਸ਼ਰਨ ਲੈਂਦਾ ਹੈ ਉਹ ਆਦਮੀ, ਉਹ ਪਰਮਾਤਮਾ ਦਾ ਨਾਮ ਯਾਦ ਕਰਦਾ ਹੈ ਅਤੇ ਉਸਦੇ ਸਾਰੇ ਪਾਪ ਅਤੇ ਦੋਸ਼ ਦੂਰ ਹੋਣ ਲੱਗਦੇ ਹਨ। ਪਰਮਾਤਮਾ ਪ੍ਰਤੀ ਭਗਤੀ ਹੀ ਮੁਕਤੀ ਦਾ ਸੱਚਾ ਮਾਰਗ ਹੈ ਅਤੇ ਸਿਰਫ ਚੰਗੇ ਲੋਕਾਂ ਨੂੰ ਹੀ ਪਰਮਾਤਮਾ ਦੀ ਭਗਤੀ ਵਾਰ-ਵਾਰ ਕਰਨ ਦਾ ਮੌਕਾ ਮਿਲਦਾ ਹੈ। ਸਾਧ ਸੰਗਤ ਜੀ, ਪਰਮਾਤਮਾ ਦੀ ਕੋਈ ਯੋਜਨਾ ਹਮੇਸ਼ਾ ਸਾਡੇ ਲਈ ਭਲੇ ਲਈ ਹੁੰਦੀ ਹੈ, ਭਾਵੇਂ ਉਹ ਪਹਿਲੀ ਨਜ਼ਰ ਤੇ ਮਾੜੇ ਲੱਗਣ। ਮਨੁੱਖਾਂ ਦੀ ਨਜ਼ਰ ਸੀਮਤ ਹੁੰਦੀ ਹੈ, ਉਹ ਸਿਰਫ ਘਟਨਾਵਾਂ ਵਾਪਰਦੀਆਂ ਹਨ ਤਾਂ ਸਾਨੂੰ ਧੀਰਜ ਰੱਖਣਾ ਚਾਹੀਦਾ ਹੈ ਅਤੇ ਆਪਣੇ ਕੰਮਾਂ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ। ਕਈ ਵਾਰ ਸਾਡੀਆਂ ਮੁਸ਼ਕਿਲਾਂ ਸਾਡੇ ਚਰਿੱਤਰ ਨੂੰ ਮਜ਼ਬੂਤ ਬਣਾਉਂਦੀਆਂ ਹਨ ਅਤੇ ਸਾਨੂੰ ਪਰਮਾਤਮਾ ਪ੍ਰਤੀ ਸ਼ਰਧਾ ਦੇ ਨੇੜੇ ਲਿਆਉਂਦੀਆਂ ਹਨ। ਸਿਰਫ ਸੱਚੇ ਭਗਤਾਂ ਨੂੰ ਹੀ ਵਾਰ-ਵਾਰ ਪਰਮਾਤਮਾ ਅੱਗੇ ਸਮਰਪਣ ਕਰਨ ਦਾ ਮੌਕਾ ਮਿਲਦਾ ਹੈ। ਜੋ ਚੰਗੇ ਹੁੰਦੇ ਹਨ, ਉਹ ਔਖੇ ਸਮੇਂ ਵਿੱਚ ਰੱਬ ਨੂੰ ਯਾਦ ਕਰਦੇ ਹਨ, ਜਿਸ ਦੇ ਦੁਆਰਾ ਉਹਨਾਂ ਦੇ ਸਾਰੇ ਪਾਪ ਮਿਟ ਜਾਂਦੇ ਹਨ। ਪਰਮਾਤਮਾ ਪ੍ਰਤੀ ਭਗਤੀ ਹੀ ਮੁਕਤੀ ਦਾ ਸੱਚਾ ਮਾਰਗ ਹੈ। ਇਸ ਲਈ ਸਾਨੂੰ ਹਰ ਹਾਲਤ ਵਿੱਚ ਪਰਮਾਤਮਾ ਦੁਆਰਾ ਬਣਾਈ ਗਈ ਯੋਜਨਾ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ। ਸਾਧ ਸੰਗਤ ਜੀ, ਅਜਿਹੀਆਂ ਅਧਿਆਤਮਿਕ ਸਾਖੀਆਂ ਸੁਣਨ ਲਈ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।